ਹਾਏ, ਮੈਨੂੰ ਵੀ ਕਾਹਲੀ ਜੀ ਪੈਣ ਡਈ ਆ। ਕੁੜੀ ਮੇਰੀ ਗਈ ਤੇ ਗਈ ਕਿੱਥੇ ਆ? ਪਰ ਸਹੁਰਿਆਂ ਨੇ ਮੇਰੇ ਹਿਸਾਬ ਨਾਲ ਲੁਕਾ ਲਈ ਆ। ਜੇ ਆਂਦੇ ਪੇਕੇ ਗਈ ਤੇ ਪੇਕੇ ਇੱਥੇ ਘਰ ਨਾ ਆਉਂਦੀ, ਮੈਨੂੰ ਨਾ ਮਿਲਦੀ। ਪਰ ਇਹਨਾਂ ਨੇ ਬਹੁਤ ਧੋਖਾ ਕੀਤਾ ਮੇਰੇ ਨਾਲ ਲੱਗਦਾ। ਕੁੜੀ ਮੇਰੀ ਇਹਨਾਂ ਲੁਕਾਈ ਆ। ਇਹਨਾਂ ਨੂੰ ਇਹ ਹੋਣਾ ਕਿ ਮਾਂ ਇਹਦੀ ਨੂੰ ਸਤਾਉਂਦੇ ਆ, ਖਪਾਉਂਦੇ ਆ। ਤੇ ਪਰ ਇਹ ਕਿ ਮੇਰੇ ਢਿੱਡ ਚੋਂ ਕਿਹੜੀਆਂ ਸੀਸਾਂ ਨਿਕਲਣ ਡਈਆਂ ਵਾ, ਮੇਰੇ ਢਿੱਡ ਚੋਂ ਬਦਦੁਆਈਆਂ ਹੀ ਨਿਕਲਣ ਡਈਆਂ ਵਾ। ਮੈਂ ਕਹਿੰਦੀ ਇਹਨਾਂ ਨੂੰ ਕ- ਗੁੱਦਾ ਬਖਸ਼ਣਾ ਇਹਨਾਂ ਨੂੰ। ਕੁੜੀ ਨੂੰ ਫੋਨ ਲਾਉਣੀ ਮੈਂ। ਹਾਏ ਹਾਏ, ਫੋਨ ਵੀ ਇਹਦਾ ਬੰਦ ਆਉਣ ਡਿਆ ਵਾ, ਫੋਨ ਵੀ ਨਹੀਂ ਚੁੱਕਣ ਡਏ। ਹਾਏ, ਕੀ ਹੋ ਗਿਆ ਵਾ? ਜ਼ਰੂਰ ਇਹਨਾਂ ਨੇ ਕੁਛ ਕੀਤਾ ਵਾ ਘਰ। ਜੇ ਮੈਂ ਉਦਣ ਗਈ ਹਾਂ ਨਾ, ਤੇ ਉਦਣ ਮੇਰੇ ਨਾਲ ਆ ਜਾਂਦੀ ਨਾ, ਸਗੋਂ ਵਧੀਆ ਹੋਣਾ ਸੀ। ਤੇ ਪਰ ਆਹ ਦਿਨ ਨਾ ਮੈਨੂੰ ਵੇਖਣੇ ਪੈਂਦੇ। ਪਰ ਕੁੜੀ ਮੇਰੀ ਚ ਕਸੂਰ ਹੈਗਾ ਜ਼ਰੂਰ, ਪਰ ਉਹਨਾਂ ਚ ਮੈਂ ਇਕੱਲਿਆਂ ਚ ਕਸੂਰ ਵੀ ਨਹੀਂ ਕੱਢ ਸਕਦੀ। ਪਰ ਆ ਜਾਂਦੀ ਤੇ ਸਗੋਂ ਵਧੀਆ ਰਹਿੰਦਾ ਆ, ਮੈਨੂੰ ਪਰੇਸ਼ਾਨੀ ਤੇ ਨਾ ਹੁੰਦੀ। ਪਰ ਹਾਂ, ਇੱਕ ਦਿਨ ਗੁਆਂਢਣ ਦੇ ਫੋਨ ਤੋਂ ਫੋਨ ਲਾਇਆ ਬਲਜੀਤ ਨੇ, ਪੁੱਛਦੀ ਆ ਉਹਨੂੰ। ਆਹੋ ਹੀ ਆ ਨੰਬਰ ਲੱਗਦਾ, ਇਹੋ ਹੀ ਆ। ਹੈਲੋ ਭੈਣ ਜੀ, ਸਤਿ ਸ੍ਰੀ ਅਕਾਲ। ਮੈਂ ਨਾ ਬਲਜੀਤ ਦੀ ਮੰਮੀ ਬੋਲਣ ਡਈ ਆ, ਤੇ ਇੱਕ ਦਿਨ ਨਾ ਤੁਹਾਡੇ ਫੋਨ ਤੋਂ ਫੋਨ ਲਾਇਆ ਸੀ ਬਲਜੀਤ ਨੇ।
ਅੱਛਾ ਅੱਛਾ, ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ, ਦੱਸੋ।
ਮੈਂ ਤਾਂ ਭੈਣ ਜੀ ਪੁੱਛਣਾ ਸੀ, ਇੱਧਰ ਸੁੱਖ ਸ਼ਾਂਤੀ ਆ?
ਹਾਂਜੀ, ਸੁੱਖ ਸ਼ਾਂਤੀ ਆ ਭੈਣ ਜੀ, ਸਭ ਠੀਕ ਠਾਕ ਵਾ। ਕਿਉਂ, ਕੀ ਗੱਲ ਹੋਈ ਆ?
ਭੈਣ ਜੀ, ਹੋਣਾ ਕੀ ਆ, ਬਲਜੀਤ ਘਰ ਨਹੀਂ ਹੈਗੀ। ਇਹ ਆਂਦੇ ਆ ਕਿ ਤੇਰੇ ਕੋ ਗਈ ਆ। ਮੈਨੂੰ ਡਰ ਲੱਗਦਾ ਕਿਤੇ ਬਲਜੀਤ ਨੂੰ ਕੁਛ ਕਰ ਤੇ ਨਹੀਂ ਦਿੱਤਾ।
ਹੈਗੇ ਤੇ ਭੈਣ ਜੀ ਬੇਕਾਰ ਜੇ ਬੰਦੇ ਆ, ਇਹਨਾਂ ਦੇ ਉੱਤੇ ਤੇ ਕੋਈ ਪਿੰਡ ਦਾ ਯਕੀਨ ਨਹੀਂ ਕਰਦਾ, ਤੁਸੀਂ ਇਹਨਾਂ ਤੇ ਕਿੱਦਾਂ ਯਕੀਨ ਕਰ ਲਿਆ ਵਾ? ਹੱਦ ਹੋ ਗਈ ਤੁਹਾਡੇ ਵਾਲੀ, ਤੁਸੀਂ ਕੁਝ ਵੇਖਿਆ ਹੀ ਨਹੀਂਗਾ। ਤੁਸੀਂ ਇਕੱਲੇ ਆ ਜਾਂਦੇ ਆ, ਇਕੱਲੇ ਨਾ ਆਇਓ ਗਾਂਹ ਤੋਂ, ਜਾਂ ਤੇ ਪੁਲਿਸ ਲੈ ਕੇ ਆਇਓ ਤੇ ਜਾਂ ਫਿਰ ਪੰਚਾਇਤ ਲੈ ਕੇ ਆਇਓ।
ਤੁਹਾਨੂੰ ਕੋ ਪਤਾ ਲੱਗੂਗਾ ਤੇ ਮੈਨੂੰ ਫੋਨ ਕਰ ਦਿਓ।
ਕੋਈ ਗੱਲ ਨਹੀਂ ਭੈਣ ਜੀ, ਜੇ ਕਿਸੇ ਗੱਲ ਦਾ ਪਤਾ ਲੱਗੂਗਾ ਨਾ, ਮੈਂ ਤੁਹਾਨੂੰ ਉਸੇ ਵੇਲੇ ਫੋਨ ਕਰ ਦੂੰਗੀ। ਚਲੋ ਠੀਕ ਆ, ਚੰਗਾ ਭੈਣ ਜੀ।
ਆ ਜਾ ਰਘਬੀਰ, ਮੈਂ ਇੱਥੇ ਬੈਠੀ ਆ।
ਤੇ ਤੁਸੀਂ ਇੱਥੇ ਇਕੱਲੇ ਬੈਠੇ, ਬਾਕੀ ਜੀ ਏਜੰਟ ਕਿੱਥੇ ਗਈ ਆ?
ਉਹ ਦੋਵੇਂ ਜਣੀਆਂ ਅੰਦਰ ਬੈਠੀਆਂ ਵਾ।
ਅੱਛਾ।
ਪਤਾ ਨਹੀਂ ਲੰਮੇ ਪਈਆਂ ਕਿ ਬੈਠੀਆਂ ਗੱਲਾਂ ਬਾਤਾਂ ਮਾਰਨ ਡੀਆਂ ਹੋਣੀਆਂ ਵਾ।
ਤੇ ਮਣੀ?
ਮਣੀ ਟੀਵੀ ਵੇਖਣ ਡਿਆ ਹੋਣਾ ਵਾ। ਤੇ ਮੈਂ
ਇਹਨੂੰ ਕੋਈ ਫਿਕਰ ਫਾਕਾ ਨਹੀਂ ਹੋ ਕਿ ਬਾਹਰ ਬੱਤੀ ਆਉਂਦੀ ਕਿ ਮੈਂ ਨੱਕੇ ਨੁੱਕੇ ਲਾਵਾਂ ਜਾ ਕੇ।
ਉਹ ਬੇਫਿਕਰਾ ਹੈਗਾ, ਤੈਨੂੰ ਪਤਾ ਤਾਂ ਹੈਗਾ ਤਾਂ ਸ਼ੁਰੂ ਤੋਂ ਸੁਭਾਅ ਹੀ ਏਦਾਂ ਦਾ ਵਾ। ਤੇ ਗੱਲ ਸੁਣ ਮੇਰੀ, ਜਿੱਥੇ ਗਿਆ ਮੰਡੀ ਵਾਲਿਆਂ ਕੋਲ ਪੈਸਾ ਤੇਰਾ ਦਿੱਤਾ ਵੀ ਆ ਕਿ ਨਹੀਂ?
ਉਹ ਨਹੀਂ ਮੰਮੀ, ਹਜੇ ਆਂਦਾ ਬਿੱਲ ਨੀਗਾ ਪਿਆ, ਬਿੱਲ ਪਊਗਾ ਤੇ ਪੇਮੈਂਟ ਆਈ ਨਹੀਂ ਖਾਤਿਆਂ 'ਚ। ਤੇ ਹਜੇ ਆਂਦਾ ਕਿ ਹਜੇ ਨੀਗਾ ਕੋਈ ਵੀ ਗੱਲਬਾਤ ਹਜੇ ਰੁਕ ਜਾਓ, ਆਂਦਾ ਦੋ ਚਾਰ ਦਿਨ, ਮਾਲ ਨੀਗਾ ਮੇਰਾ ਚੁੱਕਿਆ ਗਿਆ ਹਜੇ ਪੂਰਾ।
ਆਇਆ ਤੇ ਰਘਬੀਰ, ਜਿਨ੍ਹਾਂ ਦੇ ਪੈਸੇ ਦੇਣੇ ਆ ਉਹ ਤਾਂ ਮੰਗਣ ਡਿਆ, ਤੇ ਕਿੱਦਾਂ ਬਣੂ ਗੱਲ ਫਿਰ?
ਉਹ ਮੈਂ ਉਹਨੂੰ ਕਿਹਾ ਸੀ, ਆਂਦਾ ਦੋ ਚਾਰ ਦਿਨ ਕੱਢੋ ਔਖੇ ਸੌਖੇ, ਕਣਕ ਵੀ ਤੁਸੀਂ ਲੇਟ ਹੀ ਵੇਚੀ ਯਾਰ, ਮੈਂ ਤਾਂ ਅਸੀਂ ਲੇਟ ਹੋ ਗਏ ਆ, ਤੇ ਕੋਈ ਗੱਲ ਨਹੀਂ ਪੇਮੈਂਟ ਪਵਾ ਦੇ ਸਾਡੀ।
ਹਾਂ।
ਆਂਦਾ ਜਿਹੜੇ ਤੁਹਾਡੇ ਤੋਂ ਪਹਿਲਾਂ ਵਾਲੇ ਉਹਨਾਂ ਦੀ ਪੇਮੈਂਟਾਂ ਪੈ ਗਈਆਂ ਵਾ, ਜਿਹੜੀਆਂ ਤੁਹਾਡੇ ਨਾਲ ਦੇ ਦੋ ਚਾਰ ਬੰਦੇ ਰਹਿ ਗਏ ਆ, ਉਹਨਾਂ ਦੀਆਂ ਹੁਣ ਦੋ ਕੁ ਦਿਨ ਹਟ ਕੇ ਆਉਣੀਆਂ, ਲ- ਮਾਲ ਲਿਫਟਿੰਗ ਹੋਣ ਡਿਆ ਵਾ। ਇਹ ਛਿੱਟਾਂ ਛੁੱਟਾਂ ਪੈ ਗਈਆਂ ਨਾ, ਇਹਦੇ ਕਰਕੇ ਉਹਨਾਂ ਦਾ ਕੰਮ ਲੇਟ ਹੋ ਗਿਆ ਵਾ।
ਆਹ ਉਹ ਤਾਂ ਗੱਲ ਹੈ ਵਾ, ਪਰ ਪੈਸੇ ਤੋਂ ਬਗੈਰ ਟਾਈਮ ਵੀ ਨਹੀਂ ਲੰਘਦਾ।
ਆਹੋ, ਤੇ ਉਦਾਂ ਮੈਂ ਥੋੜੇ ਕੋਲ ਲੈ ਆਇਆ ਵਾਂ।
ਸੌ ਜੀਤ ਲੈਣਾ। ਅੱਛਾ।
ਤੇ ਮੈਂ ਕਿਹਾ ਤੂੰ ਇਦਾਂ ਕਰ, ਥੋੜੇ ਸਾਨੂੰ ਦੇ ਦੇ, ਜਿੰਨੇ ਪਾਏਗਾ ਨਾ ਖਾਤੇ ਤੇਰੇ ਵਾਪਸ ਕਰ ਦਾਂਗੇ। ਤੇ ਆਂਦਾ ਚੱਲ ਇਦਾਂ ਕਰ ਲੈਨੇ ਆ।
ਆਹੋ, ਏਦਾਂ ਹੀ ਕਰਾਂ।
ਤੇ ਆ ਫਿਰ ਉਹਨੇ ਮੈਨੂੰ ਵੀਹ ਹਜ਼ਾਰ ਰੁਪਏ ਦਿੱਤਾ ਵਾ ਹੁਣ।
ਚੱਲ ਕਟਾ ਦੇ। ਅੱਛਾ।
ਆ ਲਓ।
ਲਿਆ।
ਤੇ ਇਹ ਹੁਣ ਤੁਸੀਂ ਘਰ ਨਾ ਖਰਚ ਲਿਓ।
ਅੱਛਾ।
ਜਿਹਨੂੰ ਕਿਤੇ ਦੇਣ ਲੈਣ ਵਾਲੇ ਹੋਣਗੇ ਨਾ, ਉਹਦਾ ਸਾਰ ਲਾਂਗੇ।
ਆਹੋ, ਕੋਈ ਨੀ, ਜਿਹੜਾ ਕੋਈ ਕਾਲਾ ਹੋਊਗਾ ਉਹਨੂੰ ਦੇ ਦੂੰਗੀ, ਬਾਕੀਆਂ ਨੂੰ ਜਰਾ ਖਿਲਾਰ ਲਾਂਗੇ।
ਆਹੋ, ਕਿ ਦੋ ਤਿੰਨ ਦਿਨ ਹਟ ਕੇ ਪੇਮੈਂਟ ਸਾਰੀ ਪੈ ਜਾਣੀ ਖਾਤਿਆਂ 'ਚ।
ਹੂੰ।
ਫਿਰ ਜਿਹੜੇ ਮੋਟੇ ਮੋਟੇ ਹੈਗੇ ਆ ਨਾ ਦੇਣ ਲੈਣ ਵਾਲੇ, ਉਹ ਨਿਬੇੜ ਲਾਂਗੇ। ਜਿੱਦਾਂ ਹੁਣ ਤੁਹਾਡੇ ਆ ਕੋਈ ਕਮੇਟੀ ਕਮੂਟੀ ਵਾਲੇ ਜਿਹੜੇ ਜ਼ਿਆਦਾ ਕਾਹਲੇ ਆ, ਉਹ ਵਿੱਚੋਂ ਤੋੜ ਲਿਓ ਤੇ ਵਿੱਚੋਂ ਦਸ ਹਜ਼ਾਰ ਰੱਖ ਲਿਓ।
ਠੀਕ ਆ। ਆਹੋ। ਠੀਕ ਆ।
ਇਹ ਮੈਂ ਖਾਦ ਵਾਲੇ ਨੂੰ ਦੇ ਕੇ ਆਉਣਾ ਵਾ ਤੇ ਖਾਦ ਉਹਦੇ ਕੋਲ ਹੋਰ ਚੁੱਕਣੀ ਆ।
ਚੱਲ
ਤੇ ਉਹ ਆਂਦੇ ਕਿ ਸਵੇਰੇ ਸਵਖਤੇ ਖਾਦ ਆਉਣੀ ਤੇ ਉਦੋਂ ਨਾਲੇ ਪੈਸੇ ਦੇ ਜਿਓ ਤੇ ਨਾਲ ਹੀ ਖਾਦ ਚੁੱਕ ਕੇ ਲੈ ਜਿਓ।
ਚੱਲ ਠੀਕ ਆ। ਚੱਲ ਠੀਕ ਵਾ, ਤੇ ਨਹੀਂ ਤੇ ਤੂੰ ਹੀ ਰੱਖ ਲਾ, ਤੇ ਕੋਈ ਗੱਲ ਨਹੀਂ, ਮੈਂ ਤੇਰੇ ਕੋਲ ਕਮੇਟੀ ਵਾਸਤੇ ਪੈਸੇ ਲੈ ਲੂੰਗੀ।
ਉਹ ਮੰਮੀ, ਤੁਸੀਂ ਆਪਣੇ ਕੋਲ ਰੱਖੋ, ਤੁਸੀਂ ਸਿਆਣੇ ਜੇ, ਸਾਰਾ ਹੱਥ ਕਾਰੋਬਾਰ ਤੁਹਾਡੇ ਹੱਥ 'ਚ ਹੀ ਆ। ਜੇ ਮੈਂ ਵੱਖਰੇ ਪੈਸੇ ਰੱਖਣ ਡਿਆ ਪਿਆ ਨਾ, ਫਿਰ ਮਨੀ ਨੇ ਕਹਿਣਾ ਵੀਰ ਪੈਸੇ ਵੱਖਰੇ ਰੱਖਦਾ ਤੇ ਮੈਂ ਵੀ ਵੱਖਰੇ ਰੱਖਣੇ ਆ। ਤੇ ਮੁੱਢ ਵੱਜਾ ਵਾ, ਵੱਜੇ ਰਹਿਣ ਦੋ। ਤੇ ਮੈਂ ਚੱਲਿਆ ਹੁਣ ਮੋਟਰ ਤੇ, ਬੱਤੀ ਆਉਂਦੀ, ਮੈਂ ਨੱਕੇ ਲਾਵਾਂ ਕਮਾਦ ਵਾਲੀਆਂ ਪੈਲੀਆਂ 'ਚ।
ਚੱਲ ਠੀਕ ਆ, ਠੀਕ ਜਾ ਲਾ ਆ।
ਆਹੋ।
ਵੇਖ ਲਾ ਕਿੱਡਾ ਵੱਡਾ ਮੁੰਡਾ ਚੰਗਾ, ਸਾਰਾ ਪੈਸਾ ਧੇਲਾ ਮੇਰੇ ਹੱਥ ਤੇ ਰੱਖਦਾ ਵਾ। ਤਾਂ ਨਿੱਕੇ ਨੂੰ ਕੋਈ ਕੰਮ ਦਾ ਫਿਕਰ ਨਹੀਂ, ਟੀਵੀ ਨਾ ਹੀ ਕਿ ਟੀਵੀ ਵੇਖਦਾ ਰਹਾਂ ਜਾਂ ਮੋਬਾਈਲ ਵੇਖ ਲਾਂ, ਕੋਈ ਕੰਮ ਧੰਦਾ ਨਹੀਂ ਕਰਦਾ ਹੈਗਾ।
ਦੀਦੀ, ਉਦਾਂ ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਪੁੱਛ।
ਮੈਂ ਸੋਚਣ ਨੀ ਸੀ ਵੀ ਜੇ ਕਿਤੇ ਬਲਜੀਤ ਦੀਦੀ ਵਾਪਸ ਆ ਗਏ ਤੇ ਫਿਰ ਸਾਡਾ ਕੀ ਹੋਊਗਾ?
ਨਹੀਂ, ਤੂੰ ਉਹ ਗੱਲਾਂ ਕਰੀ ਜਾਨੀ ਆ, ਅੱਗੇ ਤੇ ਮੈਨੂੰ ਆਨੀ ਹਾਂ ਕਿ ਡਰਦੀ ਆ, ਡਰਨ ਵਾਲੀਆਂ ਗੱਲਾਂ ਤੇ ਤੂੰ ਹੁਣ ਆਪ ਕਰਦੀ ਪਈ ਆ।
ਉਹ ਨਹੀਂ ਦੀਦੀ, ਡਰਦੀ ਡੁਰਦੀ ਤੇ ਨਹੀਂ ਮੈਂ, ਪਰ ਫਿਰ ਵੀ ਸੋਚਣ ਵਾਲੀ ਗੱਲ ਆ ਉਦਾਂ, ਜੇ ਕਿਤੇ ਉਹ ਆ ਗਈ ਤਾਂ ਫਿਰ?
ਨਹੀਂ ਨਹੀਂ ਆਉਂਦੀ, ਹੁਣ ਕਿੱਥੋਂ ਉਹਨੇ ਆਉਣਾ? ਜੇ ਕੁਝ ਹੋਣਾ ਹੁੰਦਾ ਨਾ ਤੇ ਹੁਣ ਨੂੰ ਤੇ ਉਹ ਗੱਲ ਵੀ ਵਾ ਦੇ ਘੋੜੇ ਬਣ ਜਾਣੇ ਸੀ, ਵੀ ਇੱਧਰ ਦੀ ਗੱਲ ਇੱਧਰ ਨੂੰ ਖਿੱਲਰ ਜਾਣੀ ਸੀ, ਉਹਨੂੰ ਤੇ ਕੁੱਤੇ ਬਿੱਲੇ ਖਾ ਗਏ ਹੋਣੇ ਆ।
ਆਹੋ ਦੀਦੀ, ਮੈਂ ਤਾਂ ਕਹਿੰਨੀ ਆ ਰੱਬਾ ਇਦਾਂ ਹੀ ਹੋਇਆ ਹੋਵੇ ਕਿਤੇ।
ਜੀਂਦੀ ਮਿਲੀ ਹੁੰਦੀ ਜਾਂ ਮਰੀ ਮਿਲੀ ਹੁੰਦੀ, ਤੈਨੂੰ ਪਤਾ ਕਿੰਨਾ ਕੁਝ ਹੁਣ ਨੂੰ ਹੋ ਜਾਣਾ ਸੀ। ਪੁਲਿਸ ਵਾਲੇ ਕੀ ਕੁਝ ਕਰਦੇ ਹੁੰਦੇ ਆ, ਉਹਦੀ ਪਛਾਣ ਨਹੀਂ ਆਈ ਹੋਣੀ।
ਆਹੋ ਦੀਦੀ। ਆਹੋ, ਗੱਲ ਤੇ ਓਦਾਂ ਚਲੋ ਠੀਕ ਆ, ਮੈਂ ਤੇ ਕਹਿੰਨੀ ਇਦਾਂ ਹੀ ਹੋਇਆ ਹੋਵੇ ਕਿਤੇ, ਮਰ ਮੁੱਕ ਗਈ ਹੋਵੇ। ਹਨਾ।
ਉਹ ਇਦਾਂ ਹੀ ਹੋਇਆ, ਤੂੰ ਇੰਨਾ ਫਿਕਰ ਨਾ ਕਰ। ਹੁਣ ਨਹੀਂ ਮੈਨੂੰ ਡਰ ਲੱਗਦਾ, ਮੈਂ ਉਦਣ ਹੀ ਬਾਹਲਾ ਡਰਦੀ ਹਾਂ।
ਆਹੋ।
ਕੰਮ ਨਵਾਂ ਨਵਾਂ ਹੀ ਖੜੀ ਸੀ, ਪਤਾ ਮੇਰੇ ਦਿਲ 'ਚ ਬਹੁਤ ਡਰ ਬੈਠਾ ਸੀ।
ਆਹੋ ਚਲੋ ਮਿੱਟੀ ਪਾਓ ਉੱਤੇ, ਮੈਨੂੰ ਤੇ ਅੱਗੇ ਨਹੀਂ ਉਹ ਚੰਗੀ ਲੱਗਦੀ ਸੀ, ਐਵੇਂ ਮੇਰੇ ਉੱਤੇ ਉੱਤੇ ਚੜਦੀ ਰਹਿੰਦੀ ਹੁੰਦੀ ਸੀ।
ਤੇ ਮੇਰੀ ਗੱਲ ਸੁਣ ਕਮਲੀਏ, ਚੰਗੀ ਕਿੱਥੋਂ ਲੱਗਣਾ ਸੀ ਤੂੰ ਉਹਨੂੰ? ਸੌਂਕਣ ਤੇ ਮਿੱਟੀ ਦੀ ਨੀ ਮਾਣ, ਤੂੰ ਉਹਦੀ ਸੌਂਕਣ ਸੀ। ਬੰਦਿਆ ਉਹਦੇ ਨਾਲ ਵਿਆਹ ਕਰਾਇਆ ਸੀ ਤੂੰ, ਉਹ ਪਹਿਲਾਂ ਕਿੰਨੇ ਸਾਲਾਂ ਦੀ ਰਹਿਣ ਡਈ, ਤੈਨੂੰ ਬਰਦਾਸ਼ਤ ਕਿੱਥੋਂ ਕਰਦੀ?
ਆਹੋ ਓਦਾਂ ਦੀਦੀ ਚੱਲ ਚੰਗਾ ਹੋਇਆ, ਮੈਂ ਕਹਿੰਨੀ ਸਾਡੇ ਗਲੋਂ ਨੀ ਲੱਥੀ ਹਨਾ।
ਗਲੋਂ ਤੇ ਲੱਥੀ ਆ, ਵਧੀਆ ਤੂੰ ਆਪਣੇ ਖੁਸ਼ ਤੂੰ ਨਾ ਖੁਸ਼ ਰਿਹਾ ਕਰ, ਉਹ ਗੱਲਾਂ ਨੂੰ ਤੂੰ ਨਾ ਚੇਤੇ ਕਰਿਆ ਕਰ।
ਹੁਣ ਵਧੀਆ ਸਮਾਂ ਤੇ ਇੱਥੇ।
ਜੇ ਮਾੜੇ ਵਕਤ ਨੂੰ ਚੇਤੇ ਕਰੀ ਜਾਈਏ ਨਾ, ਕਹਿੰਦੇ ਬੱਤੀਆਂ ਘੜੀਆਂ 'ਚ ਇੱਕ ਘੜੀ ਇਹੋ ਜਿਹੀ ਹੁੰਦੀ ਆ ਜਿਹੜੀ ਗੱਲ ਸੱਚ ਹੋ ਜਾਂਦੀ ਆ। ਚੰਗੀਆਂ ਚੰਗੀਆਂ ਗੱਲਾਂ ਕਰਿਆ ਕਰ।
ਆਹੋ ਚਲੋ ਦੀਦੀ, ਆਪਾਂ ਨੀ ਉਹਦਾ ਨਾਂ ਨੂੰ ਲਿਆ ਕਰਨਾ, ਦਫਾ ਹੋਵੇ, ਮੈਂ ਤੇ ਕਹਿੰਦੀ ਹੁਣ ਜਿੱਥੇ ਗਈ ਆ।
ਆ ਇੰਨੀ ਛੇਤੀ ਤੂੰ ਚੂੜਾ ਥੋੜਾ ਕਰਤਾ, ਮਣੀ ਤੇ ਲਾਉਣ ਹੀ ਨਹੀਂ ਦਿੰਦੇ ਮੈਨੂੰ ਚੂੜਾ।
ਨਹੀਂ ਕੁੜੀਓ, ਇੱਥੇ ਬੈਠੀਆਂ ਅੜੀਕਾਂ ਮਾਰੀ ਜਾਂਦੀਆਂ ਜੇ, ਬਾਹਰ ਵੇਖਿਆ ਕਰੋ ਰਸੋਈ 'ਚ ਭਾਂਡੇ ਕਿੰਨੇ ਪਏ ਆ।
ਮੰਮੀ ਜੀ ਭਾਂਡੇ ਹੀ ਚਾਰ ਰਹਿ ਗਏ ਸਾਫ਼ ਕਰਨ ਵਾਲੇ। ਘਰ ਦੀ ਸਾਫ਼ ਸਫਾਈ ਕੀਤੀ, ਪਰਦੇ ਸਾਰੇ ਧੋ ਧੋ ਕੇ ਫੇਰ ਟੰਗੇ, ਥੱਕ ਹੀ ਹੋ ਗਿਆ। ਉੱਪਰੋਂ ਮੰਮੀ ਦਿਲ ਘਬਰਾਈ ਜਾਂਦਾ ਈ, ਆਪਣੀ ਛੋਟੀ ਨੂੰਹ ਦੇ ਹਾਲ ਵੇਖ ਲਾ, ਐਵੇਂ ਪੁੱਠੀਆਂ ਸਿੱਧੀਆਂ ਗੱਲਾਂ ਕਰੀ ਜਾਂਦੀ ਆ।
ਆ
ਉਹ ਦੀਦੀ ਮੈਂ ਕਿਹੜੀਆਂ ਪੁੱਠੀਆਂ ਆਹ
ਕਾਹਦੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੀ ਐ?
ਉਹੀ ਜੇ ਆ ਗਈ ਬਲਜੀਤ, ਜੇ ਆ ਗਈ ਬਲਜੀਤ, ਮੈਂ ਹੁਣ ਕਿੱਥੋਂ ਆ ਜਾਊਗੀ?
ਤੇ ਲੈ ਮੰਮੀ ਹੁਣ ਡਰ ਤੇ ਲੱਗਦਾ ਹੀ ਆ ਨਾ, ਹੁਣ ਇੰਨਾ ਵੱਡਾ ਕਾਂਡ ਹੋਇਆ।
ਪੁੱਤ ਏਦਾਂ ਨਹੀਂ ਕਰੀਦਾ ਹੁੰਦਾ, ਡਰਦੀ ਨਹੀਂ ਉਹਦੀ, ਤੂੰ ਗੱਲ ਹੀ ਮੁਕਾ ਦੇ ਹੁਣ, ਨਾ ਹੀ ਨਾ ਲਓ ਉਹਦਾ, ਐਵੇਂ ਉਹ ਗੱਲ ਨਾ ਲਾ ਲਾ ਕੇ ਤੇ ਡਰੀ ਜਾਂਦੀਆਂ ਜੇ।
ਐ ਇਹੀ ਗੱਲ ਮੰਮੀ ਮੈਂ ਕੀਤੀ ਆ, ਮੈਂ ਕਿਹਾ ਮਾੜੀ ਗੱਲ ਕਰਨੀ ਨੀ।
ਗਈ ਤੇ ਗਈ ਹੁਣ ਉਹ ਕਾ। ਮਾੜੀ ਗੱਲ ਕਰਨੀ ਵੀ ਨਹੀਂ, ਨਾਲੇ ਉਹਦੇ ਬਾਰੇ ਸੋਚ ਨਾ ਹੁਣ ਕੀ ਤੁਹਾਨੂੰ ਕਾਂ ਕੁੱਤੇ ਖਾ ਗਏ ਹੋਣੇ ਕਿਤੇ, ਉਹ ਕਿਹੜੀ ਬੈਠੀ ਰਹੀ ਉੱਥੇ ਹੁਣ।
ਆਹੋ ਚਲੋ ਮੰਮੀ ਮਿੱਟੀ ਪਾਓ ਉਹਦੇ ਤੇ, ਹੁਣ ਦਫਾ ਕਰੋ।
ਬਸ ਹੁਣ ਨੀ ਨਾਂ ਲੈਣਾ ਉਹਦਾ ਤੁਸੀਂ ਅੱਜ ਤੋਂ।
ਆਹੋ ਹੁਣ ਅੱਜ ਤੋਂ ਲੱਗ ਕੇ ਤੇ ਬਿਲਕੁਲ ਨਹੀਂ ਨਾਂ ਲੈਣਾ। ਤੇ
ਹੋਰ ਕੀ ਮੰਮੀ, ਜੇ ਮਰੀ ਹੋਈ ਭੂਤ ਵੀ ਬਣੀ ਹੋਈ ਤੇ ਤਾਂ ਵੀ ਮੰਮੀ ਭੂਤ ਸੁਣਦੇ ਰਹਿੰਦੇ ਗੱਲਾਂ।
ਲੈ ਤੂੰ ਹੁਣ ਹੋਰ ਵਹਿਮ ਪਾਲ ਲਾ, ਭੂਤ ਪ- ਗੱਲਾਂ ਸੁਣਦੇ ਰਹਿੰਦੇ, ਤੈਨੂੰ ਨਾ ਕਿਤੇ ਚੰਬੜ ਜੇ ਫਿਰ।
ਏਦਾਂ ਦੀਆਂ ਨਾ ਦੀਦੀ ਤੁਸੀਂ ਗੱਲਾਂ ਸੋਚਿਆ ਕਰੋ, ਐਵੇਂ ਭੂਤ ਵਾ ਕੁਛ ਨਹੀਂ ਹੁੰਦੇ ਭੂਤ ਭਾਤ।
ਭੂਤ ਕੀ ਹੁੰਦੇ ਮੈਨੂੰ ਦੱਸ ਪਹਿਲਾਂ।
ਆਹੋ ਐਵੇਂ
ਮੈਨੂੰ ਮੈਨੂੰ ਨੀ ਚੰਬੜਦੀ ਹੈਗੀ, ਮੈਂ
ਤੇ ਫੇਰ ਕਿਹਨੂੰ ਚੰਬੜਨਾ, ਮੈਨੂੰ ਚੰਬੜਨਾ ਵਾ?
ਮੈਂ ਉਹਨੂੰ ਲਾਗੇ ਪਹਿਲਾਂ ਤੋਂ ਹੀ ਨਹੀਂ ਆਉਣ ਦਿੰਦੀ ਸੀ, ਮੈਨੂੰ ਕਿੱਦਾਂ ਚੰਬੜ ਜੂਗੀ?
ਤੇ ਫੇਰ ਕਿਹਨੂੰ ਚੰਬੜਨਾ ਵਾ? ਐਵੇਂ ਹੀ ਫਾਲਤੂ ਗੱਲਾਂ ਕਰਦੀ ਰਹਿੰਦੀ ਆ। ਇਹੋ ਜਿਹੜਾ ਗੱਲਾਂ 'ਚ ਟਾਈਮ ਪਾਸ ਕਰਦੀ ਆ ਨਾ, ਇਹੋ ਭਾਂਡੇ ਮਾਂਜ ਜਾ ਕੇ।
ਕੋਈ ਨੀ ਮੰਮੀ ਜੀ, ਮਾਂਜ ਲੈਣੀ ਭਾਂਡੇ ਮੈਂ।
ਸੰਖ ਭਰਿਆ ਭਾਂਡਿਆਂ ਨਾਲ, ਤੁਸੀਂ ਅੰਦਰ ਬੈਠਿਆ ਕੋਈ ਆ ਗਿਆ ਕਿਸੇ ਨੇ ਇਹ ਤੇ ਨਹੀਂ ਵੇਖਣਾ ਵੀ ਤੁਸੀਂ ਪਰਦੇ ਧੋਤੇ ਜਾਂ ਸਫਾਈਆਂ ਕੀਤੀਆਂ। ਕਿਸੇ ਨੇ ਕਹਿਣਾ ਵੇ ਦੋ ਨੌਵਾਂ ਅੰਦਰ ਬੈਠੀਆਂ ਵੜ ਕੇ ਬੈੱਡ ਤੇ ਚੜ ਕੇ ਤੇ ਘਰ ਭਾਂਡਿਆਂ ਦੇ ਉੱਤੇ ਮੱਖੀਆਂ ਭਿੜਕਣ ਡੀਆਂ।
ਮੰਮੀ ਜੀ ਘਰ ਸਾਰੇ ਸਾਫ਼ ਸਫਾਈ ਹੋਈ ਆ ਨਾ, ਭਾਂਡਿਆਂ ਦੀ ਤੁਸੀਂ ਫਿਕਰ ਨਾ ਕਰੋ।
ਕੋਈ ਨੀ ਮੰਮੀ, ਕਰ ਲੈਂਦੇ ਸਾਫ਼ ਭਾਂਡੇ ਵੀ, ਭਾਂਡੇ ਹੀ ਰਹਿ ਗਏ।
ਅਸੀਂ ਦੋਵਾਂ ਭੈਣਾਂ ਨੇ ਰਲ ਕੇ ਝੱਟ ਕਰ ਲੈਣਾ।
ਆਹੋ
ਅਮਨ ਤੂੰ ਚਾਹ ਘੁੱਟ ਕੁ ਬਣਾਵੀਂ ਲਾਗੇ, ਘੁੱਟ ਘੁੱਟ ਆਪਾਂ ਚਾਹ ਪੀ ਲੈਨੇ ਆ ਤੇ ਮੈਂ ਝਟਪਟ ਭਾਂਡੇ ਸਾਫ਼ ਕਰ ਲੈਣੇ ਆ।
ਆਹੋ ਚਲੋ ਏਦਾਂ ਕਰ ਲਓ।
ਪੀਣੀ ਮੰਮੀ ਜੀ ਤੁਸੀਂ ਚਾਹ?
ਬਣਾ ਲੋਗੇ ਤੇ ਪੀ ਲਓਗੇ, ਪਹਿਲਾਂ ਭਾਂਡੇ ਮਾਂਜ ਲਿਓ।
ਉਹ ਕੋਈ ਨੀ ਮੰਮੀ, ਮਾਂਜ ਲੈਂਦੇ ਭਾਂਡੇ ਵੀ।
ਰਘਬੀਰ ਆ ਗਿਆ ਵਾ?
ਹਾਂਜੀ ਮੰਮੀ।
ਮੇਰਾ ਇਰਾਦਾ ਸੀ ਮੈਂ ਵੀ ਲੱਗੀ, ਮੈਂ ਚੱਲ ਮੈਂ ਗੋਹਾ ਚੁੱਕ ਲੈਨੀ ਆ, ਡੰਗਰਾਂ ਦੇ ਥੱਲੇ ਉਹ ਗੱਲ ਗੋਹਾ ਪਿਆ ਵਾ। ਨਾਲੇ ਰਘਬੀਰ ਮੇਰੀ ਗੱਲ ਸੁਣ ਪੁੱਤ, ਉਹਦੀ ਮਾਂ ਦਾ ਕਿਤੇ ਬਲਜੀਤ ਦੀ ਦਾ ਫੋਨ ਤੇ ਨਹੀਂ ਆਇਆ?
ਹਾਂ। ਮੈਨੂੰ ਮੰਮੀ ਫੋਨ ਕਿੱਥੇ ਆਉਣਾ ਸੀ?
ਹਾਂ।
ਮੈਂ ਤਾਂ ਬਲੈਕ ਲਿਸਟ ਨੰਬਰ ਪਾਇਆ ਮਾਤਾ ਦਾ।
ਚੱਲ ਚੰਗਾ, ਆਪੇ ਉਹ ਗੱਲ ਲਾ ਲੂ ਕੇ ਹਟ ਜੂਗੀ ਫੋਨ।
ਉਹ ਐਵੇਂ ਸਿਰ ਹੀ ਉਹਨੇ ਖਾਈ ਜਾਣਾ ਸੀ ਕਿ ਜਾਣ ਬੁੱਝ ਗਈ।
ਹੋਰ ਬਾਬਾ ਬੋਲਦੀ ਵੀ ਬੜਾ ਵਾਹ ਜਾਤ ਉਹ।
ਫੇਰ ਮੈਂ ਮੇਰੇ ਮੂੰਹ ਕੋ ਵੱਧ ਘੱਟ ਨਿਕਲੇ, ਫੇਰ ਗੱਲ ਦੀ ਗਲੈਨ ਬਣਾ ਲੈਣੀ ਆ ਕਿ ਮੁੰਡੇ ਨੇ ਇਦਾਂ ਮੈਨੂੰ ਕਿਹਾ ਵਾ।
ਆ ਫੇਰ ਸਿਆਪਾ ਪੈਣਾ ਵਾ। ਚੱਲ ਚੰਗਾ ਚੱਲ ਚੰਗਾ, ਸਗੋਂ ਚੁੱਪ ਹੀ ਭਲੀ ਆ, ਨਾ ਫੋਨ ਕਰੂਗੀ ਤੇ ਨਾ ਉਹ ਗੱਲ ਵੀ ਉਹਨੂੰ ਪਤਾ ਲੱਗੂਗਾ।
ਆਹ ਤਾਂ ਹੋਰ।
ਉਹਨੇ ਫੋਨ ਕਰੀ ਜਾਣਾ, ਬੈਲਾਂ ਵੱਜੀ ਜਾਣੀ, ਉਹਨੂੰ ਇਹ ਹੋਣਾ ਕਿ ਉੱਥੇ ਬੈਲਾਂ ਵੱਜਣ ਦੀਆਂ, ਚੁੱਕਦਾ ਨਹੀਂ।
ਆਹ।
ਤੇ ਅਸੀਂ ਮੁੜ ਕੇ ਕਹਿਣਾ ਦੱਸ ਮਾਤਾ ਕਿੱਥੇ ਫੋਨ ਆਇਆ ਤੇਰਾ, ਦੱਸ ਸਾਨੂੰ ਪਤਾ ਹੀ ਨਹੀਂ ਤੂੰ ਕਦੋਂ ਫੋਨ ਕੀਤਾ ਕਦੋਂ ਨਹੀਂ ਕੀਤਾ।
ਕਿੱਥੇ ਫੋਨ ਆ ਚੱਲ ਚੰਗਾ, ਮੈਂ ਕਿਹਾ ਮੇਰੇ ਨਾ ਦਿਮਾਗ ਚੋਂ ਨਿਕਲ ਗਈ, ਮੈਂ ਪੁੱਛਣਾ ਤੇ ਤੈਨੂੰ ਉਦੋਂ ਹੀ, ਤੇ ਮੈਂ ਕਿਹਾ ਮੈਂ ਚੱਲ ਹੁਣ ਪੁੱਛਦੀ ਆ, ਚੱਲ ਚੰਗਾ ਹੋਇਆ ਤੂੰ ਆ ਗਿਆ ਵਾ ਤੇ ਚੱਲ ਮੈਂ ਪੁੱਛ ਲਿਆ ਵਾ।
ਹੂੰ
ਮੈਨੂੰ ਵੀ ਬੜਾ ਬੋਝ ਜਿਹਾ ਸੀ ਦਿਮਾਗ ਤੇ, ਵੀ ਮੈਂ ਪੁੱਛਿਆ ਨੀ ਵੀ ਫੋਨ ਆਇਆ ਵੀ ਆ ਕਿ ਨਹੀਂ ਆਇਆ ਹੈਗਾ।
ਤੇ ਤੁਸੀਂ ਉਹਨੂੰ ਕਹਿਣਾ ਨਾ ਬਾਹਰ ਨਿਕਲਿਆ ਕੋਈ ਕੰਮ ਧੰਦਾ ਕਰ ਲਾ, ਉਹਨੂੰ ਡੰਗਰ ਉੱਦਾਂ ਘੁੰਮਣ ਦੇ ਆ।
ਮੈਂ ਨੀ ਉਹਨੂੰ ਕਿਹਾ, ਉਹਨੂੰ ਆਪ ਨੂੰ ਸ਼ਰਮ ਚਾਹੀਦੀ, ਜਦੋਂ ਉਹਨੂੰ ਆਪ ਨੂੰ ਸ਼ਰਮ ਨਹੀਂ ਤੇ ਮੈਂ ਵੀ ਕੀ ਕਰਾਂ। ਮੇਰਾ ਇਰਾਦਾ ਸੀ ਚੱਲ ਮੈਂ ਲੱਗੀ ਹਾਂ ਡੰਗਰ ਬੰਨਣ ਤੇ ਮੈਂ ਕਿਹਾ ਨਾਲੇ ਚੱਲ ਮੈਂ ਗੋਹਾ ਗਾਵਾ ਚੁੱਕ ਲੈਨੀ ਆਂ। ਉਹ ਕਿਹੜਾ ਉਹਨੂੰ ਆਪ ਨੂੰ ਠਾਲ ਉਹਨੂੰ ਉਹਨੂੰ ਆਪ ਨੂੰ ਕਿਹੜਾ ਪਤਾ ਲੱਗਦਾ।
ਚਲ ਆ ਉਹਨੂੰ ਮੈਂ ਠਾਲਦਾ ਵਾਂ।
ਮੈਂ ਕਿਹਾ ਬਹੁਤੀ ਗੱਲ ਵਾ, ਕੰਮ ਉਹਨਾਂ ਦੇ ਕ-
ਉਹਨਾਂ ਕਿ ਸਿਆਣਾ ਬਣਾ ਤੂੰ ਆਗਾ ਵਿਆਹ ਵਰੇ ਕੋਈ ਕੰਮ ਤੈਨੂੰ ਹੱਥ ਪਾ ਲਿਆ ਕਰ।
ਇਹਨਾਂ ਦਾ ਫਰਜ਼ ਵਾ ਕੰਮ ਕਰਦਾ, ਹੁਣ ਮੈਂ ਕਰਨਾ।
ਆ ਵੇਲੀਆਂ ਖਾਂ ਤੇ ਹੀ ਹੋਏ ਆ ਸਾਰੇ ਜਾਣੇ।
ਚੱਲ ਵੇਖ ਲਾ, ਆਖ ਲਾ, ਜੇ ਕਰੂਗਾ ਤਾਂ ਉੱਠੂਗਾ ਤਾਂ ਤਾਂ ਹੀ ਆ।
ਮੰਮੀ, ਗੁਰਮੀਤ ਮੰਮੀ, ਹੋ ਤੁਹਾਡਾ ਤੁਸੀਂ ਇੱਥੇ ਗੱਲੀ ਲੱਗੀਆਂ ਇੱਧਰ। ਮੰਮੀ ਕਿੱਥੇ ਆ?
ਮੰਮੀ ਬਾਹਰ ਹੀ ਆ ਮੈਨੂੰ ਉਹ ਵੀ
ਵੀਰ
ਕੀ ਹੋ ਗਿਆ?
ਬਾਹਰ
ਕੀ ਰੌਲਾ ਪਾਤਾ ਤੂੰ?
ਉਹ ਆਵੇ ਵੀਰ, ਇੱਧਰ ਵੇਖੋ ਖਬਰ ਆਉਂਦੀ, ਇੱਧਰ ਵੇਖੋ ਆਵੇ,
ਕੀ ਹੋਇਆ ਵਾ?
ਬਾਹਰ ਹੀ ਆ।
ਓਏ
ਆਵੇ ਖਬਰ ਆਉਂਦੀ।
ਹਾਂ
ਮੈਨੂੰ ਤਾਂ ਲੱਗਦਾ ਹੋ ਗਿਆ ਭਾਬੀ ਦਾ ਕੰਮ।
ਹਾਂ
ਕਰਿਓ ਕਰਿਓ।
ਆਵੇ ਖਬਰ ਆਉਂਦੀ, ਆਵੇ ਉਹ ਕੁੱਤੇ ਖਾ ਗਏ ਆਵੇ ਜਨਾਨੀ ਦੀ ਲਾਸ਼ ਨੂੰ ਆਵੇ।
ਉਹ ਨਹਿਰ ਤੇ ਉਹੀ ਆ ਓਏ।
ਆਹ ਨਹਿਰ ਹੋਵੇ ਆਵੇ ਭਾਜੀ
ਕੋਲ ਵੀ
ਹਾਂ ਹਾਂ, ਆਵੇ ਉਹ ਉਹ ਕੋਲ।
ਆਹ ਪੁਲ ਪੁਲ ਆਵੇ ਉਹੀ ਪਾ ਲਓ।
ਚੱਲ ਚੰਗਾ ਹੋਇਆ ਸਿਆਪਾ ਮੁੱਕਾ।
ਮੰਮੀ ਚੰਗਾ ਹੋਇਆ ਜੇ ਕਿਤੇ ਪਛਾਣ ਆ ਗਈ
ਲੈ ਅਮਨ,
ਹਾਂ
ਤੇ ਫੜੇ ਨਾ ਜਾਈਏ।
ਆਓ ਵੇਖ
ਬਸ ਕੇ ਹੁਣ ਕੰਮ ਹੋ ਗਿਆ, ਹੁਣ ਨਹੀਂ ਫਿਕਰ ਕਰਨ ਦੀ ਕੋਈ ਲੋੜ ਹੈਗੀ।
ਚੱਲ
ਅੱਗੇ ਫਿਕਰ ਹੈਗਾ, ਹੁਣ ਨੀ ਕੋਈ ਫਿਕਰ ਹੈਗਾ।
ਮੈਂ ਤੇ ਇੱਕਦਮ ਮੈਂ ਤੇ ਇੱਕਦਮ ਖਬਰ ਵੇਖੀ ਤੇ ਮੈਂ ਤੇ ਚਾਅ ਹੀ ਚੜ ਗਿਆ ਵੀ ਅੱਗੇ ਥੋੜਾ ਬਹੁਤਾ ਸਾਹ ਸੁੱਕਿਆ ਸੀ ਫਿਰ ਵੀ, ਤੇ ਹੁਣ ਤੇ ਨੰਦੀ ਆ ਗਿਆ, ਗੱਲ ਹੀ ਕੋਈ ਨਹੀਂ।
ਨਹੀਂ ਵੇ ਕੋਈ ਲੀੜਾ ਲੱਤਾ ਨਾ ਪਛਾਣ ਲਈ ਉਹਦਾ ਜਿਹੜਾ ਨੇ ਪਾਇਆ ਵਾ।
ਉਹ ਕਿੱਥੇ ਮੰਮੀ, ਉਹ ਤੇ ਤੇਰੇ ਸਾਹਮਣੇ ਲਾਸ਼ ਦਿਖਣ ਨਹੀਂ ਡਈ, ਧੂ ਧੂ ਕੁੱਤੇ ਸਾਰੀ ਖਾ ਗਏ ਲਾਸ਼।
ਕੁੱਤੇ ਤੇ ਖਾ ਕੇ ਤੇ ਲੀੜਾ ਲੱਤਾ ਤੇ ਨਹੀਂ ਉਹਦਾ ਖਾ ਕੇ ਨਖੱਤਿਆ।
ਮੰਮੀ ਰੋਲ ਰਲ ਗਏ ਹੁਣੇ ਕੱਪੜੇ।
ਰੋੜ ਰਲ ਗਿਆ ਹੋਣਾ, ਇਹ ਕਿੱਥੇ ਪਤਾ ਲੱਗਣਾ ਕਿਸੇ ਨੂੰ।
ਜੇ ਇਹੋ ਜਿਹੀ ਗੱਲ ਹੁੰਦੀ ਤੇ ਮੰਮੀ ਉਹ ਖਬਰਾਂ ਚ ਉਸਲੇ ਦੱਸ ਨਹੀਂ ਸਕਦੇ, ਪਛਾਣੋ ਕੱਪੜਾ ਪਛਾਣੋ, ਆਹ ਕਰੋ। ਉਹ ਤੇ ਗੱਲ ਕੋਈ ਵੀ ਨਹੀਂ ਦੱਸੀ ਕੀਤੀ ਉਹਨਾਂ ਨੇ।
ਉਹ ਤੇ ਕਹਿੰਦੇ ਆ ਵੀ ਬਸ ਪਤਾ ਨਹੀਂ ਲਾਸ਼ ਮਿਲੀ ਆ, ਬੋਰੇ ਤੇ ਬਸ ਨਿਕਲੀ ਆ ਤੇ ਲਾਸ਼ ਮਿਲੀ ਆ ਬਸ, ਤੇ ਉਹ ਕੁੱਤੇ ਸਾਰੀ ਖਾ ਗਏ ਲਾਸ਼ ਆ, ਥੋੜਾ ਬਹੁਤਾ ਸਾਨੂੰ ਮਿਲਿਆ।
ਤੈਨੂੰ ਪੱਕਾ ਪਤਾ ਵੀ ਉਹ ਲਾਸ਼ ਵਾ?
ਤੇ ਉਹੀ ਜਗ੍ਹਾ ਭਾਜੀ ਉਹੀ ਆ ਤੁਹਾਡੇ ਸਾਹਮਣੇ ਆ।
ਉਹ ਭਰਾਵਾ ਜਗ੍ਹਾ ਤੇ ਉਹੀ ਆ, ਪਰ ਮੈਨੂੰ ਡਰ ਆਉਂਦਿਆ ਈ ਉਹ।
ਹਾਂ
ਮੈਨੂੰ ਆਪੇ ਡਰ ਲੱਗਣ ਡਿਆ।
ਲੈ ਉਹ ਤੁਹਾਡੇ ਸਾਹਮਣੇ ਭਾਈ ਜਗ੍ਹਾ ਉਹੀ, ਮਾਤਾ ਜਗ੍ਹਾ ਉਹੀ ਆ ਜਿਹੜੀ ਜਗ੍ਹਾ ਤੇ ਅਸੀਂ ਸੁੱਟ ਕੇ ਆਏ ਨਾ, ਜਿੱਥੋਂ ਨਹਿਰ ਤੋਂ ਅਸੀਂ ਠਾਹ ਨੂੰ ਸਰਕਾਇਆ, ਉੱਥੇ ਹੀ ਆ ਉਹੀ ਜਗ੍ਹਾ ਬਿਲਕੁਲ ਕਤੇ ਮੈਨੂੰ ਪਤਾ ਹੈ।
ਹੂੰ ਤੇ ਕੀ ਪਤਾ ਜੇ ਅਸੀਂ ਇਹ ਕੰਮ ਕੀਤਾ ਤਾਂ ਸਾਡੇ ਵਰਗੇ ਕਿੰਨੇ ਕੁ ਕਰਦੇ ਹੋਣਗੇ।
ਉਹ ਨਹੀਂ ਮੰਮੀ, ਹੋਰ ਕਿੰਨੇ ਗੱਲ ਮੰਮੀ, ਉਹ ਉੱਥੇ ਕੀ ਗੱਲ, ਬਿਲਕੁਲ ਉਸੇ ਜਗ੍ਹਾ ਤੇ ਕਿੰਨੇ ਸੁੱਟ ਕੇ ਆਉਣੀ ਦੂਜੀ ਲਾਸ਼, ਦੱਸ ਮੈਨੂੰ ਪਹਿਲਾਂ।
ਮੰਮੀ ਉੱਥੇ ਭਲਾ ਲੈ, ਤੁਸੀਂ ਵੀ ਕਮਾਲ ਦੀਆਂ ਗੱਲਾਂ ਕਰਦੇ।
ਪਤਾ ਨਹੀਂ ਮੈਨੂੰ ਤਾਂ ਘੁੰਮਣ ਘਾਰੀ ਚ ਪਾਤਾ ਤੁਸੀਂ। ਤੂੰ ਆਨਾ ਮੈਂ ਖੁਸ਼ ਬੜਾ, ਮੈਨੂੰ ਤਾਂ ਸਗੋਂ ਫਿਕਰ ਚ ਪਾਤਾ। ਅੱਗੇ ਸਗੋਂ ਮੈਨੂੰ ਕੋਈ ਫਿਕਰ ਹੀ ਨਹੀਂ, ਹੁਣ ਮੈਨੂੰ ਫਿਕਰ ਪੈ ਗਿਆ।
ਭਾਜੀ ਤੁਸੀਂ ਕਿੱਦਾਂ ਸੁੰਨ ਜੇ ਹੋ ਗਏ ਆ?
ਹੱਦ ਹੋ ਗਈ ਮੰਮੀ।
ਭਾਜੀ ਬਹੁਤੇ ਖੁਸ਼ ਨਾ ਹੋਵੋ, ਜੇ ਕਿਤੇ ਪੁਲਿਸ ਨੂੰ ਪਤਾ ਲੱਗ ਗਿਆ ਨਾ ਤੇ ਫਿਰ ਕੀ ਕਰਾਂਗੇ ਆਪਾਂ? ਪੁਲਿਸ ਤਾਂ ਪਤਾ ਲਗਾ ਹੀ ਲੈਂਦੀ ਹੁੰਦੀ ਆ।
ਨਹੀਂ, ਜੇ ਤੇਰਾ ਮੂੰਹ ਨਹੀਂ ਨਾ ਚੰਗਾ ਤੇ ਗੱਲ ਹੀ ਸਵਾਦੀ ਕਰਿਆ ਕਰ, ਕਾਲੀ ਜ਼ੁਬਾਨ ਵਾ ਤੇਰੀ। ਵੇਖ ਲਾ, ਤੂੰ ਫੇਰ ਜਦੋਂ ਬੋਲਦੀ ਤਾਂ ਮਾੜਾ ਹੀ ਬੋਲਦੀ ਆ। ਹੈ ਸਾਰਿਆਂ ਦਾ ਤੂੰ ਦਿਲ ਕੱਢੀ ਜਾਣ ਡਈ, ਤੇ ਜੇ ਤੂੰ ਹੀ ਹੌਸਲਾ ਦੇਣਾ ਵਾ ਤੇ ਫੇਰ।
ਅਮਨ, ਗੱਲ ਮੰਮੀ ਸਹੀ ਕਹਿੰਦੀ ਬਿਲਕੁਲ, ਸਿਆਣਾ ਬੰਦਾ ਸਿਆਣੀ ਗੱਲ ਕਰਦਾ ਵਾ। ਤੂੰ ਘੱਟ ਸੋ ਘੱਟ ਚੱਜ ਦੀ ਗੱਲ ਕਰ ਲੈ ਘਰ ਦੇ ਵਿੱਚ ਕੋਈ।
ਮੰਮੀ, ਗੱਲ ਤੇ ਅਮਨ ਦੀ ਵੀ ਸਹੀ ਆ। ਤੁਹਾਨੂੰ ਵੀ ਪਤਾ ਜੇ ਪੁਲਿਸ ਆਪਣੀ ਆਈ ਤੇ ਆ ਜੇ ਨਾ ਤੇ ਗੜੇ ਮੁਰਦੇ ਖਾਰ ਲੈਂਦੀ ਆ।
ਵੇ ਚੱਲ ਵੇ, ਐਵੇਂ ਗੱਲਾਂ ਮਾਰੀ ਜਾਂਦੀਆਂ। ਇਹ ਪੁਲਿਸ ਪੁਲਿਸ ਲਾਈ ਤੁਸੀਂ ਦੋਵਾਂ ਨੇ, ਤੂੰ ਵੀ ਇਹਦੇ ਹੀ ਮਗਰ ਲੱਗ ਗਿਆ ਵਾਂ। ਗੱਲ ਸੁਣ ਮੇਰੀ, ਜਾਓ ਨਹੀਂ, ਅੱਜ ਤਾਂ ਖੁਸ਼ੀ ਦਾ ਟਾਈਮ, ਕੋਈ ਮੂੰਹ ਮਾ ਮਿੱਠਾ ਕਰਾਓ, ਮਿੱਠਾ ਲਿਆਓ ਜਿਹੜਾ ਕੰਮ ਕਰਨ ਵਾਲਾ ਵਾ। ਉੱਥੇ ਬੈਠੀਆਂ ਬਸ ਪੁਲਿਸ ਪੁਲਿਸ, ਕੋਈ ਨਾ ਕੋਈ ਡਰਾਵੇ ਹੀ ਦੇਈ ਜਾਂਦੀਆਂ ਏ।
ਤੁਸੀਂ ਤੇ ਹੌਸਲਾ ਦੇਣਾ ਕਿ ਸਾਨੂੰ ਹੋਰ ਡਰਾਉਣਾ ਹੈ ਸਗੋਂ। ਮੈਂ ਤਾਂ ਹੌਸਲਾ ਵਧੀਆ ਹੀ ਸਗੋਂ ਘੱਟ ਸੋ ਘੱਟ ਵੀ ਚੱਲ ਲਾਸ਼ ਖਾਧੀ ਗਈ ਤੇ ਖਾਧੀ ਗਈ, ਕੋਈ ਗੱਲ ਨਹੀਂ, ਸਗੋਂ ਚੰਗਾ ਹੋਇਆ। ਤੁਸੀਂ ਹੋਰ ਗੱਲ ਕਰਕੇ ਤੇ ਮੈਨੂੰ ਵੀ ਡਰਾ ਦੇਣ ਲੱਗੀਆਂ ਵਾ।
ਮਨੀ ਮਨੀ, ਇਹ ਦੋਵੇਂ ਭੈਣਾਂ ਸਕੀਮਾਂ ਹੀ ਲਾਈ ਜਾਣ ਡੀਆਂ ਉੱਧਰ ਦੀਆਂ, ਪਤਾ ਨਹੀਂ ਇਹਨਾਂ ਨੂੰ ਕੀ ਉਹ ਗੱਲ ਵੀ ਸੁੱਝਣ ਆਉਣ ਡਿਆ ਵਾ ਇਹਨਾਂ ਨੂੰ।
ਮਿੱਠਾ ਕੀ ਬਣਾਈਏ ਤੁਹਾਡੇ ਲਈ ਹੁਣ?
ਉਹ ਰਹਿਣ ਦੇ ਬਾਬਾ, ਕੁਛ ਨਾ ਬਣਾ ਹਜੇ, ਮਿੱਠਾ ਚੜਿਆ ਤੁਹਾਨੂੰ ਜਿਹੜਾ।
ਅਮਨ, ਆ ਤੇਰੇ ਵਾਲੇ ਦੇ ਤੇ ਮੈਨੂੰ ਲੱਗਦਾ ਉਹੀ ਪੱਦ ਨਿਕਲੇ ਪਏ।
ਹਾਏ, ਮੈਨੂੰ ਕੱਢੋ ਬਾਹਰ, ਮੇਰਾ ਸਾਹ ਗੁੰਮ ਹੋਣ ਡਿਆ। ਹਾਏ, ਮੈਨੂੰ ਕਿੱਥੇ ਵਾੜਾ ਮੈਨੂੰ?
ਹਾਏ ਹਾਏ, ਇਹਨੂੰ ਕੀ ਬਿਮਾਰੀ ਪੈ ਗਈ ਚਲਦੀ ਚਲਦੀ ਨੂੰ? ਸਟਾਰਟ ਹੀ ਨਹੀਂ ਹੋਣ ਡਈ। ਵੇਖਦੀ ਆ ਚਲਾ ਕੇ ਇੱਕ ਵਾਰੀ। ਹਾਂ ਹਾਏ ਅੰਤਰੀਏ, ਰਾਹ ਦੇ ਵਿੱਚ ਹੀ ਬੰਦ ਹੋਣਾ ਸੀ। ਉਹ ਥੋੜਾ ਕੁ ਦੂਰ ਹੋਰ ਬੰਦ ਹੋ ਜਾਂਦੀ ਤੇ ਬੰਦਾ ਰਾਹ ਦੇ ਵਿੱਚ ਪੈਂਚਰ ਵਾਲੀ ਦੁਕਾਨ ਸੀ ਤੇ ਦਿਖਾ ਵੀ ਲੈਂਦੀ ਮੈਂ ਕੀ ਪ੍ਰੋਬਲਮ ਪੈ ਗਈ ਆ। ਹੁਣ ਏਡੀ ਦੂਰ ਮੈਨੂੰ ਰੇੜ ਕੇ ਖੜਨੀ ਪੈਣੀ ਹੁਣ ਤੇ ਇੱਕ ਤੇ ਉੱਤੋਂ ਇੰਨੀ ਗਰਮੀ ਦੇ ਹਿਸਾਬ ਨਹੀਂ ਹੈ। ਬੋਰਾ ਹਿੱਲਣ ਡਿਆ ਵਾ, ਕੀ ਹੋ ਸਕਦਾ ਇਹ ਚ? ਵੇਖਾਂ ਕਿ ਨਾ ਵੇਖਾਂ?
ਹਾਏ, ਮੈਨੂੰ ਕੱਢੋ ਬਾਹਰ,
ਹਾਏ, ਅੱਗੇ ਤੇ ਬੋਰਾ ਹਿੱਲਣ ਡਿਆ ਸੀ, ਹੁਣ ਤੇ ਇਹ ਚ ਆਵਾਜ਼ਾਂ ਵੀ ਆਉਣ ਲੱਗ ਪਈਆਂ ਵਾ।
ਮੇਰਾ ਸਾਹ ਗੁੰਮ ਹੋਣ ਡਿਆ।
ਹਾਏ ਹਾਏ, ਕਿਤੇ ਭੂਚੜੇ ਵਾਲੀ ਨਾ ਹੋਵੇ ਕੋਈ। ਕਿੱਦਾਂ ਕਰਾਂ, ਲਾਗੇ ਜਾ ਕੇ ਵੇਖਾਂ ਜਾਂ ਨਾ ਵੇਖਾਂ? ਆਸੇ ਪਾਸੇ ਡੇਰੇ ਵੀ ਹੈਗੇ ਆ, ਜਾਂ ਰੌਲਾ ਪਾਵਾਂ? ਪਰ ਰੌਲਾ ਪਾਇਆ ਤੇ ਲੋਕਾਂ ਨੇ ਕਹਿਣਾ ਨਹੀਂ ਸ਼ਦੈਣ ਹੀ ਆ। ਕਿੱਦਾਂ ਕਰਾਂ, ਜਾਵਾਂ ਲਾਗੇ? ਹੁਣ ਤੇ ਜ਼ਿਆਦਾ ਹੀ ਹਿੱਲਣ ਡਿਆ ਵਾ, ਇੱਕ ਡਰ ਵੀ ਲੱਗਣ ਡਿਆ।
ਹਾਏ, ਮੈਨੂੰ ਮੇਰੀ ਕੋਈ ਮਦਦ ਕਰੋ ਜੇ ਕੋਈ ਲਾਗੇ ਕਿ ਮੈਨੂੰ ਕੱਢੋ ਬਾਹਰ, ਮੇਰਾ ਸਾਹ ਗੁੰਮ ਹੋਣ ਡਿਆ ਵਾ।
ਹਾਏ, ਆਹ ਤੇ ਰੋਣ ਦੀ ਆਵਾਜ਼ ਆਉਂਦੀ ਕਿਸੇ ਦੀ। ਚੱਲ ਪੂਨਮ, ਕਰ ਹੌਸਲਾ, ਬਣ ਦਲੇਰ, ਡਰਿਆ ਨੀ ਆ ਗੱਲ ਬਣਨੀ। ਵੇਖਦੀ ਆ ਇੱਕ ਵਾਰੀ ਹੈ ਕੀ ਆ ਇਹਦੇ ਚ।
ਹਾਏ, ਮੈਨੂੰ ਕੌਣ ਹੈ? ਮੈਨੂੰ ਬਾਹਰ ਕੱਢਿਓ, ਮੇਰੀ ਕੋਈ ਮਦਦ ਕਰੋ, ਮੇਰਾ ਸਾਹ ਬੜਾ ਗੁੰਮ ਹੋਣ ਡਿਆ।
ਫਿਰ ਇਹਨੇ ਬੰਦ ਕੀਤਾ। ਹਾਏ ਭੈਣ, ਇੱਥੇ ਬਹਿ, ਮੈਂ ਤੇਰੇ ਪਾਣੀ ਲਿਆਵਾਂ ਪਹਿਲਾਂ।
ਹਾਏ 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 ਰੱਬਾ, ਮੈਂ ਮਰ ਗਈ ਹੋ। ਹਾਏ ਹਾਏ ਹਾਏ, ਸਾਹ ਗੁੰਮ ਹੋ ਗਿਆ ਈ। ਹਾਏ ਮੰਮਾ, ਹਾਏ ਮੰਮੀ, ਹਾਏ ਮੈਨੂੰ ਬਚਾ ਲਾ।
ਆ ਲੈ ਭੈਣ, ਪਾਣੀ ਪੀ। ਤੇਰੀ ਇਹ ਹਾਲਤ ਕਿਹਨੇ ਕੀਤੀ ਹੈ ਭੈਣ? ਭੈਣੇ ਦੱਸ ਤੇ ਸਹੀ, ਕੌਣ ਆ ਤੂੰ? ਆ ਕੀ ਹੋਇਆ ਤੇਰੇ ਨਾਲ? ਕਿਹਨੇ ਕੀਤਾ ਵਾ?
ਹਾਏ,
ਰੋ ਨਾ, ਦੱਸ ਚੁੱਪ ਕਰਕੇ ਭੈਣ।
ਮੇਰੀ ਕਿਸਮਤ ਦੀ ਮਾਰੀ ਆ, ਜੋ ਕੁਛ ਕੀਤਾ ਮੇਰੇ ਸਹੁਰਿਆਂ ਨੇ ਕੀਤਾ ਵਾ ਮੇਰੇ ਨਾਲ।
ਹਾਂ ਹਾਏ, ਜੇ ਤੈਨੂੰ ਮੈਂ ਨਾ ਵੇਂਦੀ ਨਾ ਤੇ ਤੂੰ ਭਾਵੇਂ ਮਾਰੀ ਜਾਂਦੀ ਇੱਥੇ।
ਮੈਂ ਤੇ ਕਹਿੰਦੀ ਮਰ ਜਾਂਦੀ ਤੇ ਸਗੋਂ ਚੰਗਾ ਹੁੰਦਾ, ਕਮ ਸੇ ਕਮ ਆਹ ਦਿਨ ਤੇ ਨਾ ਮੈਨੂੰ ਵੇਖਣਾ ਪੈਂਦਾ।
ਇਹ ਸਹੁਰੇ ਨੇ ਕੀਤਾ ਕਿਹੜੀ ਗੱਲੋਂ ਆ ਤੇਰੇ ਨਾਲ?
ਕੋਈ ਰੱਬ ਦੀ ਮਰਜ਼ੀ ਹੋਣੀ ਜਿਹੜਾ ਮੇਰੇ ਨਾਲ ਆਹ ਕੁਛ ਹੋਇਆ ਵਾ। ਮੇਰੇ ਬਾਲ ਬੱਚਾ ਨਹੀਂ ਹੈਗਾ
ਦੱਸ।
ਤੇ ਮੇਰੇ ਸਹੁਰਿਆਂ ਨੇ ਮੇਰੇ ਘਰ ਵਾਲੇ ਦਾ ਦੂਜਾ ਵਿਆਹ ਕਰਾਤਾ ਵਾ, ਤੇ ਜਦੋਂ ਮੈਂ ਉਹਨਾਂ ਨੂੰ ਰੋਕਦੀ ਸੀ ਨਾ ਤੇ ਉਹਨਾਂ ਨੇ ਮੇਰੇ ਨਾਲ ਆਹ ਕੰਮ ਕਰਤਾ।
ਤੇ ਜਦੋਂ ਆਹ ਕੰਮ ਕਰਨ ਡੇ ਸੀ ਤੂੰ ਉਹਨਾਂ ਨੂੰ ਡੱਕਣਾ ਸੀ ਨਾ ਕਿ ਵੀ ਰੋਕ ਦੇ ਤੇ ਸਹੀ, ਕੋਈ ਹੈ ਨਹੀਂ ਆਸੇ ਪਾਸੇ। ਦੱਸ, ਐਡਾ ਵੱਡਾ ਜਿਗਰਾ ਉਹਨਾਂ ਨੇ ਤੈਨੂੰ ਬੋਰੇ 'ਚ ਬੰਦ ਕਰਕੇ ਇੱਥੇ ਸੁੱਟਤਾ।
ਮੈਨੂੰ
ਚੱਲ ਭੈਣ, ਤੂੰ ਰੋ ਨਾ, ਚੁੱਪ ਕਰ।
ਮੈਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਮੇਰੇ ਨਾਲ ਮੇਰੇ ਨਾਲ ਉਹਨਾਂ ਨੇ ਆਹ ਕੰਮ ਕੀਤਾ। ਮੈਂ ਰੋਟੀ ਖਾਧੀ ਆ ਬਸ, ਉੱਥੇ ਹੀ ਮੈਨੂੰ ਕੁਛ ਹੋ ਗਿਆ, ਮੇਰੀ ਅੱਖਾਂ ਗੜੀ ਹਨੇਰਾ ਹੀ ਹੋ ਗਿਆ ਤੇ ਮੈਂ ਬੇਹੋਸ਼ ਹੋ ਗਈ। ਉਸ ਤੋਂ ਬਾਅਦ ਤੇ ਮੈਂ ਅੱਜ ਹੀ ਮੈਨੂੰ ਪਤਾ ਲੱਗਣ ਡਿਆ ਵੀ ਮੈਂ ਕਿੱਥੇ ਪਈ ਆ।
ਹਾਂ ਹਾਏ, ਐਡੇ ਜ਼ਾਲਮ ਸਹੁਰੇ।
ਮੇਰੇ ਸਹੁਰੇ ਨੇ ਮੇਰੇ ਨਾਲ ਬੜੀ ਬੁਰੀ ਕੀਤੀ ਆ, ਮੇਰਾ ਨਿਆਣਾ ਨਹੀਂ ਹੈਗਾ ਤਾਂ ਹੀ ਏਦਾਂ ਕਰਦੇ ਸੀ ਮੇਰੇ ਨਾਲ।
ਹਾਏ ਹਾਏ ਭੈਣ, ਇਹ ਤੇ ਰੱਬ ਦੀ ਮਰਜ਼ੀ ਆ, ਬੱਚਿਆਂ ਦੀ ਦਾਤ ਰੱਬ ਜਿਹਨੂੰ ਮਰਜ਼ੀ ਦੇਵੇ, ਕਿਸੇ ਨੂੰ ਨਹੀਂ ਵੀ ਦਿੰਦਾ, ਕਿਸੇ ਨੂੰ ਦੇ ਵੀ ਦਿੰਦਾ, ਪਰ ਇਹਦਾ ਮਤਲਬ ਇਹ ਥੋੜੀ ਆ ਕਿ ਬੋਰੇ 'ਚ ਬੰਨ ਕੇ ਤੇ ਸੁੱਟ ਦੋ। ਤੇਰੇ ਸਹੁਰੇ ਸੱਚੀ ਬਹੁਤੇ ਹੀ ਜ਼ਾਲਮ ਆ ਇਹਦੇ।
ਉਹ ਤੇ ਹੈਗੇ ਹੀ ਆ, ਕਦੀ ਰੋਟੀ ਦੇਤੀ ਕਦੀ ਨਹੀਂ ਦੇਤੀ ਤੇ ਕੰਮ ਵਾਧੂ ਕਰਾਉਂਦੇ। ਕਿੰਨੇ ਕਿੰਨੇ ਦਿਨ ਮੈਨੂੰ ਕਮਰੇ 'ਚ ਬੰਦ ਰੱਖਦੇ ਤੇ ਰੋਜ਼ ਆਏ ਦਿਨ ਮੈਨੂੰ ਤਾਨਾ ਮਾਰਦੇ, ਤੇਰੇ ਘਰ ਨਿਆਣਾ ਨਹੀਂ ਹੁੰਦਾ, ਤੂੰ ਕਲੱਛਣੀ ਆ, ਤੂੰ ਬੜਾ ਕੁਛ ਮੈਨੂੰ ਬਾਅਦ 'ਚ ਤੱਕ ਕਿਹਾ ਗਿਆ। ਇਹਨਾਂ ਨੂੰ ਇੰਨਾ ਨਹੀਂ ਪਤਾ ਇੱਕ ਮਾਂ ਇੰਨੀਆਂ ਗੱਲਾਂ ਨਹੀਂ ਸੁਣ ਸਕਦੀ। ਹਰ ਇੱਕ ਮਾਂ ਦਾ ਜੀ ਕਰਦਾ ਵੀ ਉਹਦੇ ਘਰ ਬੱਚਾ ਹੋਵੇ। ਕਿਹਦਾ ਕਿਹੜੀ ਮਾਂ ਵਾ ਇਹੋ ਜਿਹੀ ਜਿਹੜਾ ਆਪਣੀ ਗੋਦ 'ਚ ਬੱਚਾ ਨਹੀਂ ਖਿਡਾਉਣਾ ਚਾਹੁੰਦੀ।
ਚੱਲ ਭੈਣ, ਤੂੰ ਰੋ ਨਾ, ਮੈਨੂੰ ਇਹ ਦੱਸ ਤੇਰੇ ਸਹੁਰਿਆਂ ਦਾ ਪਿੰਡ ਕਿਹੜਾ ਵਾ, ਤੈਨੂੰ ਮੈਂ ਛੱਡ ਕੇ ਆਵਾਂ ਉੱਥੇ।
ਮੈਂ ਕਿਤੇ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ, ਕੋਈ ਗੱਲ ਨਹੀਂ।
ਆਏ ਹਾਏ, ਇੱਥੇ ਆਸੇ-ਪਾਸੇ ਨਾ ਕੋਈ ਘਰ ਆ ਨਾ ਘਰ, ਇਹ ਡੇਰੇ ਲੋਕਾਂ ਦੇ ਆ, ਤੂੰ ਇੱਥੇ ਕਿੱਥੇ ਜੰਗਲਾਂ 'ਚ ਧੱਕੇ ਖਾਏਂਗੀ? ਚੱਲ ਦੱਸ ਤੇ ਸਹੀ ਮੈਨੂੰ ਭੈਣ, ਤੇਰਾ ਪਿੰਡ ਕਿਹੜਾ ਵਾ?
ਮੰਮੀ, ਮੈਂ ਤੇ ਸੜ ਗਿਆ ਇਹਨੂੰ ਦਵਾਈਆਂ ਖਵਾਲ ਖਵਾਲ ਕੇ, ਕੀ ਕਰਾਂ ਇਹਦਾ ਹੁਣ ਮੈਂ?
ਤੇ ਮੰਮੀ, ਇਹਦੇ 'ਚ ਹੁਣ ਮੇਰਾ ਕੀ ਕਸੂਰ ਆ? ਜਦੋਂ ਦੇਖੋ ਤੇ ਮੈਨੂੰ ਹੀ ਕਹਿੰਦੇ ਰਹਿੰਦੇ ਆ।
ਤੇ ਕਸੂਰ ਤੇਰਾ ਹੀ ਆ, ਹੋਰ ਕਿਹਦਾ ਕਸੂਰ ਵਾ? ਦੱਸ ਸਹੀ ਮੈਨੂੰ।
ਮੈਨੂੰ ਵੀ ਦੱਸ ਦੋ ਨਾ, ਮੈਂ ਕਿੱਥੇ ਜਾ ਕੇ ਮਰਾਂ ਹੁਣ? ਮੇਰੀ ਕੀ ਗਲਤੀ?
ਕਦੀ ਨੂੰ ਚੰਡੀਗੜ੍ਹ ਲੈ ਜਾਓ, ਕਦੀ ਨੂੰ ਪਟਿਆਲੇ ਲੈ ਜਾਓ, ਉਹ ਕੋਈ ਡਾਕਟਰ ਨਹੀਂ ਛੱਡਿਆ ਮੈਂ। ਜਾਨ ਖਾ ਲਈ ਮੇਰੀ ਇਹਨਾਂ ਨੇ।
ਕੀ ਪਤਾ ਉਹ ਗੱਲ ਵੀ ਕੀ ਸਾਡੀ ਕਿਸਮਤ 'ਚ ਕੋਈ ਲਿਖਿਆ ਮਾੜਾ।
ਹੁਣ ਮਾਂ ਦੀ ਫੋਨ ਕਰੀ ਜਾਂਦੀ ਆ ਤੇ ਪੰਚਕੂਲੇ ਕੋਈ ਡਾਕਟਰ ਹੈਗਾ, ਉੱਥੇ ਲੈ ਕੇ ਜਾ। ਮੈਂ ਨਹੀਂ ਖੜਨਾ ਕਿਤੇ ਵੀ।
ਆ ਦੀਦੀ ਦੇਖ ਲਓ, ਇਹਦੇ 'ਚ ਹੁਣ ਮੇਰਾ ਕੀ ਕਸੂਰ ਆ?
ਨਹੀਂ ਤੇ ਉਹਦੀ ਕੀ ਗਲਤੀ ਆ?
ਉਹ ਗਲਤੀ ਤੇ ਗੁਰਮੀਤ ਮੇਰੀ ਆ, ਜਿੰਨੇ ਇਹਦਾ ਵਿਆਹ ਕਰਾ ਲਿਆ।
ਗਲਤੀ ਏ ਤੇਰੀ ਸਾਰੀ, ਜਿਹੜਾ ਤੂੰ ਆਹ ਰਿਸ਼ਤਾ ਲੈ ਆਈ ਆ ਹੈਂ।
ਇੱਕ ਤਾਂ ਮੰਮੀ ਮੈਂ ਰਿਸ਼ਤਾ ਕਰਾਇਆ, ਇੰਨਾ ਵੱਡਾ ਰਿਸਕ ਚੁੱਕਿਆ, ਉੱਪਰੋਂ ਮੇਰੀਆਂ ਗਲਤੀਆਂ ਦੱਸਦੇ ਹੋ ਤੁਸੀਂ।
ਤੇ ਹੋਰ ਕਿਹਦੀਆਂ ਵਾ?
ਉਹ ਇਹ 'ਚ ਤੇ ਬਲਜੀਤ ਕੀ ਫਰਕ ਵਾ?
ਤੇਰੇ ਨਿਆਣੇ ਤਿੰਨ ਤਿੰਨ ਸਾਲ ਦੇ ਹੋ ਗਏ ਆ, ਇਹ ਇਹ ਬਲਜੀਤ ਵਰਗੀ ਨਿਕਲੀ ਨਾ।
ਤੇ ਉਦੋਂ ਤੁਸੀਂ ਵੇਖ ਲੈਂਦੇ ਵੀ ਬਲਜੀਤ ਦੇ ਨਹੀਂ ਨਿਆਣਾ ਹੋਇਆ, ਗਾਂਹ ਕਿਸੇ ਦੇ ਹੋਣਾ ਕਿ ਨਹੀਂ ਹੋਣਾ। ਰੱਬ ਦੀ ਮਰਜ਼ੀ ਨੂੰ ਵੇਖੋ, ਉਹ ਵਿਚਾਰੀ ਚੁੱਪ ਕਰਕੇ ਖਲੋਤੀ ਆ, ਤੁਸੀਂ ਮਾਂ ਪੁੱਤ ਵਾਰੇ ਨਹੀਂ ਆਉਣ ਦੇਂਦੇ ਉਹਨੂੰ।
ਅੱਛਾ,
ਤੇ ਉਦਾਂ ਵੀ ਤੈਨੂੰ ਕਿ ਰੱਬ ਦੀ ਮਰਜ਼ੀ ਆ, ਉਦੋਂ ਤੂੰ ਨਹੀਂ ਵਾਰੇ ਆਉਂਦੀ ਹੁੰਦੀ।
ਤੂੰ ਸਾਨੂੰ ਸ਼ਦਾਈ ਕੀਤਾ ਹੈ।
ਮੈਂ ਕਿਹਨੂੰ ਕਿਹਾ ਸੀ? ਮੈਂ ਨਹੀਂ ਕਿਸੇ ਨੂੰ ਕਿਹਾ। ਜਦੋਂ ਤੁਹਾਡਾ ਆਪਣਾ ਇਰਾਦਾ ਨਾ ਹੁੰਦਾ ਤੇ ਮੈਂ ਰਿਸ਼ਤਾ ਧੂ ਕੇ ਲੈ ਆਉਂਦੀ ਤੁਹਾਡੇ ਕੋਲ।
ਤੂੰ ਤਾਂ ਸਾਨੂੰ ਖੁੰਡ ਖੁੰਡ ਖਾਂਦੀ ਉਦੋਂ ਹਰ ਵੇਲੇ।
ਮੰਮੀ, ਮੈਂ ਨਹੀਂ ਖੁੰਡ ਖੁੰਡ ਖਾਦਾ। ਆਪਣੀਆਂ ਗੱਲਾਂ ਨੂੰ ਚੇਤੇ ਕਰੋ, ਆਪਣੇ ਦਿਮਾਗ ਤੇ ਜ਼ੋਰ ਪਾਓ।
ਚੇਤੇ ਆ ਪਾਇਆ ਵਾ।
ਤੁਸੀਂ ਆਂਦੇ ਮੇਰੇ ਪੁੱਤ ਦਾ ਵਿਆਹ ਹੋ ਜੇ, ਉਦੋਂ ਤਾਂ ਤੁਹਾਨੂੰ ਆਪਣੇ ਪੁੱਤ ਦੀ ਉਮਰ ਵੀ ਨਹੀਂ ਸੀ ਦੀਦੀ।
ਅੱਛਾ, ਤੇ ਮੈਨੂੰ ਕੀ ਮੈਨੂੰ ਕੀ ਫਾਇਦਾ ਹੈ ਪੁੱਤ ਦਾ ਵਿਆਹ ਕਰਕੇ?
ਖਬਰਦਾਰ ਜੇ ਮੇਰੀ ਭੈਣ ਨੂੰ ਕੋਈ ਗੱਲ ਕੀਤੀ ਤੇ।
ਮੇਰਾ ਪੁੱਤ ਤਾਂ ਫੇਰ ਵੱਡੇ ਦਾ ਉੱਡਾ ਹੀ ਰਹਿ ਗਿਆ।
ਤੇ ਸਾਡੀ ਕੀ ਗਲਤੀ ਜੇ ਉਹਦੇ ਕਰਮਾਂ 'ਚ ਨਾ ਹੋਊ ਫੇਰ?
ਗਲਤੀ ਇਹਦੀ ਇਹੀ ਆ, ਇਹੀ ਗਲਤੀ ਬਲਜੀਤ ਨੇ ਕੀਤੀ ਸੀ, ਇਹੀ ਗਲਤੀ ਇਹਨੇ ਕੀਤੀ ਆ।
ਅੱਛਾ।